ਅੱਜ ਕੱਲ੍ਹ ਲੋਕ ਦਿਲਾਂ ਵਿੱਚ ਪਿਆਰ, ਮੁਹੱਬਤ, ਦੋਸਤੀ ਰੱਖਣ ਦੀ ਬਜਾਏ ਫੋਟੋ ਕਲਿੱਕ ਕਰਨਾ, ਉਹਨੂੰ ਲੋਕ ਅੱਜ ਕੱਲ੍ਹ ਬੜੀ ਤਰਜੀਹ ਦਿੰਦੇ ਆ, ਕਿਉਂਕਿ ਇਹ ਚੀਜ਼ਾਂ ਅੱਜ ਟ੍ਰੈਂਡ 'ਚ ਨੇ। ਪਰ ਇਹ ਨਹੀਂ ਪਤਾ, ਜਿਨ੍ਹਾਂ ਦੋਸਤਾਂ ਦੇ ਦਿਲ ਦੇ ਵਿੱਚ ਇੱਜ਼ਤ ਹੁੰਦੀ ਆ, ਉਹ ਹਮੇਸ਼ਾ ਹੀ ਤੁਹਾਡੇ ਨਾਲ ਮਾੜੇ ਸਮੇਂ ਵਿੱਚ ਖੜ੍ਹਦੇ ਆ ਅਤੇ ਕੁਝ ਨਾ ਕੁਝ ਤੁਹਾਡੀ ਜ਼ਿੰਦਗੀ ਨੂੰ ਬਦਲਣ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਆ। ਕਿਉਂਕਿ ਦੋਸਤੀ ਉਹ ਨਹੀਂ ਹੁੰਦੀ ਕਿ ਅਸੀਂ ਚਾਰ ਦੋਸਤ ਇਕੱਠੇ ਹੋਏ ਕਿਸੇ ਫੰਕਸ਼ਨ 'ਤੇ, ਅਸੀਂ ਇੰਜੋਇਮੈਂਟ ਕੀਤਾ, ਪੈਗ ਲਾਇਆ ਅਤੇ ਉਹ ਸਾਡੀ ਦੋਸਤੀ ਹੈ। ਦੋਸਤੀ ਤਾਂ ਬਸ ਉਹ ਹੁੰਦੀ ਹੈ ਕਿ ਅਸੀਂ ਇੱਕ ਦੂਸਰੇ ਦੀ ਕੇਅਰ ਕਰਨਾ, ਹਰ ਦੁੱਖ ਤਕਲੀਫ ਦੇ ਵਿੱਚ ਉਹਦੇ ਨਾਲ ਖੜ੍ਹਨਾ ਅਤੇ ਉਸ ਦੀ ਤਕਲੀਫ ਨੂੰ ਸਭ ਤੋਂ ਪਹਿਲਾਂ ਆਪਣੀ ਸਮਝਣਾ, ਉਹ ਦੋਸਤੀ ਹੁੰਦੀ ਆ। ਕਹਿੰਦੇ ਚੰਗਾ ਦੋਸਤ ਉਹ ਹੁੰਦਾ ਜਿਹੜਾ ਤੁਹਾਨੂੰ ਤੁਹਾਡੇ ਪਰਿਵਾਰ ਪ੍ਰਤੀ ਚੰਗੇ ਸੰਸਕਾਰ ਦੇ ਦੱਸੇ। ਪਰ ਅੱਜ ਕੱਲ੍ਹ ਜਿਸ ਨੂੰ ਵੀ ਤੁਸੀਂ ਸੁਧਾਰਨ ਦੀ ਕੋਸ਼ਿਸ਼ ਕਰੋਗੇ, ਉਹ ਹਮੇਸ਼ਾ ਤੁਹਾਡੇ ਤੋਂ ਦੂਰ ਹੀ ਜਾਊਗਾ, ਕਿਉਂਕਿ ਅੱਜ ਲੋਕ ਇਹ ਸੋਚਦੇ ਆ ਕਿ ਮੈਂ ਕਿਹੜਾ ਨਿਆਣਾ ਹੈ ਜਾਂ ਮੈਂ ਬੱਚਾ ਕਿ ਇਹ ਮੈਨੂੰ ਕੋਈ ਗੱਲ ਕਹੇ। ਅੱਜ ਕੱਲ੍ਹ ਸਹਿਣਸ਼ੀਲਤਾ ਜਿਹੜੀ ਉਹ ਲਗਾਤਾਰ ਘਟਦੀ ਜਾ ਰਹੀ ਹੈ। ਇਸੇ ਕਰਕੇ ਹੀ ਇਹ ਜਿਹੜੇ ਰਿਸ਼ਤੇ ਆ, ਦੋਸਤੀ ਦਾ ਮਤਲਬ ਹੁੰਦਾ ਕਿ ਦੋ ਸੱਚ, ਦੋਸਤੀ ਦਾ ਮਤਲਬ ਹੁੰਦਾ ਕਿ ਦੋ ਸੱਚ ਮਿਲ ਕੇ ਇਕੱਠੇ ਹੋ ਜਾਣ ਤਾਂ ਉਹਨੂੰ ਦੋਸਤੀ ਕਹਿੰਦੇ ਆ। ਸੋ ਅੱਜ ਦੀ ਇਸ ਤੇਜ਼ ਰਫ਼ਤਾਰ ਦੁਨੀਆ ਦੇ ਵਿੱਚ ਸੱਚੀ ਦੋਸਤੀ ਨਿਭਾਉਣ ਵਾਲਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਖਤਮ ਹੋ ਗਏ ਆ। ਬਹੁਤ ਸਾਰੇ ਲੋਕ ਹੈ ਕਿ ਜਿਵੇਂ ਇੱਕ ਪੰਜਾਬੀ ਦੀ ਕਹਾਵਤ ਹੈ, ਤੇਰੀ ਮੇਰੀ ਇੱਕ ਜਿੰਦੜੀ, ਤੈਨੂੰ ਤਾਪ ਚੜ੍ਹੇ ਮੈਂ ਹੋਊਂਗਾ, ਉਹ ਵੀ ਕਹਾਵਤ ਕਿਸੇ ਵੇਲੇ ਬੜੀ ਚੱਲਦੀ ਸੀ। ਅੱਜ ਕੱਲ੍ਹ ਹਰ ਬੰਦਾ ਮੋਬਾਈਲ ਦੇ ਨਾਲ ਇੰਨਾ ਕੁ ਜੁੜ ਗਿਆ ਕਿ ਉਹਨੂੰ ਰਿਸ਼ਤੇ ਨਾਤੇ ਤਾਂ ਭੁੱਲ ਹੀ ਗਏ ਨੇ। ਮੋਬਾਈਲ ਨੇ ਸਾਡੇ ਰਿਸ਼ਤਿਆਂ ਨੂੰ ਖਤਮ ਕਰ ਦਿੱਤਾ ਹੈ, ਪਰਿਵਾਰਕ ਰਿਸ਼ਤਿਆਂ ਨੂੰ ਖਤਮ ਕਰਤਾ, ਪਰਿਵਾਰਕ ਪਿਆਰ ਨੂੰ ਖਤਮ ਕਰਤਾ। ਜਿੰਨੀਆਂ ਸਾਡੇ ਵਿੱਚ ਦੂਰੀਆਂ ਬਣਾਈਆਂ ਨੇ, ਉਹ ਇਸ ਆਧੁਨਿਕ ਮੋਬਾਈਲ ਨੇ ਬਣਾਈਆਂ ਨੇ। ਮੋਬਾਈਲ ਇੱਕ ਅਜਿਹੀ ਟੈਕਨੋਲੋਜੀ ਹੈ ਜਿੱਥੇ ਸਾਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋੜਦੀ ਹੈ ਅਤੇ ਉੱਥੋਂ ਹੀ ਸਾਡੀ ਜ਼ਿੰਦਗੀ ਨੂੰ ਇੱਕ ਦੂਸਰੇ ਨਾਲੋਂ ਦੂਰ ਕਰਨ ਦੇ ਵਿੱਚ ਇਸ ਅੱਜ ਦੀ ਟੈਕਨੋਲੋਜੀ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਕਿਸੇ ਕੋਲੇ ਪੰਜ ਮਿੰਟ ਮੋਬਾਈਲ ਸਾਈਡ 'ਤੇ ਰੱਖ ਕੇ ਗੱਲ ਕਰਨ ਦਾ ਸਮਾਂ ਨਹੀਂ ਹੈ। ਸੋ ਇਸ ਮੋਬਾਈਲ ਨੇ ਸਾਡੀ ਮਾਂ ਦਾ ਰਿਸ਼ਤਾ ਸਾਥੋਂ ਖੋਇਆ, ਸਾਡੀ ਭੈਣ ਦਾ ਰਿਸ਼ਤਾ ਸਾਥੋਂ ਖੋਇਆ, ਸਾਡੇ ਚਾਚੇ ਤਾਇਆਂ ਦਾ ਰਿਸ਼ਤਾ ਖੋਇਆ, ਸਾਡੇ ਮਾਮੇ ਮਾਮੀਆਂ ਦਾ ਰਿਸ਼ਤਾ ਖੋਇਆ, ਸਾਡੇ ਨਾਨਕਿਆਂ ਦਾ ਰਿਸ਼ਤਾ ਖੋਇਆ, ਸਾਡੇ ਭੂਆ ਦਾ ਰਿਸ਼ਤਾ ਖੋਇਆ। ਜਾਣੀ ਕਿ ਜਿੰਨੇ ਰਿਸ਼ਤੇ ਸਾਨੂੰ ਸਮਾਜ 'ਚੋਂ ਮਿਲਦੇ ਨੇ, ਸਮਾਜ ਦੇ ਵਿੱਚ ਬਣੇ ਹੋਏ, ਉਹ ਸਾਡੇ ਸਾਰੇ ਰਿਸ਼ਤਿਆਂ ਨੂੰ ਖਤਮ ਕਰਨ ਵਾਲਾ ਇਹ ਮੋਬਾਈਲ ਹੈ। ਕਿਉਂਕਿ ਕੋਈ ਸਮਾਂ ਹੁੰਦਾ ਸੀਗਾ ਕਿ ਜਦੋਂ ਅਸੀਂ ਜੂਨ ਦੀਆਂ ਛੁੱਟੀਆਂ ਕੱਟਣ ਆਪਣੇ ਨਾਨਕੇ ਪਿੰਡ ਜਾਂਦੇ ਸੀ ਅਤੇ ਬੜਾ ਚਾਅ ਹੁੰਦਾ ਸੀਗਾ, ਇੱਕ ਮਹੀਨਾ ਫਿਰ ਉੱਥੇ ਰਹਿਣਾ ਅਤੇ ਆਪਣੇ ਸਕੂਲ ਦਾ ਕੰਮ ਪੂਰਾ ਕਰਕੇ ਅਤੇ ਇੱਕ ਦੋ ਦਿਨ ਪਹਿਲਾਂ ਆਪਣੇ ਪਿੰਡ ਆ ਜਾਣਾ ਅਤੇ ਨਾਨਕਿਆਂ ਦੇ ਉਹ ਯਾਦਾਂ, ਉਹ ਮਾਮੇ ਮਾਮੀਆਂ ਦੀਆਂ ਬਣਾ ਕੇ ਦਿੱਤੀਆਂ ਹੋਈਆਂ ਸੇਵੀਆਂ, ਮਾਮੇ ਮਾਮੀਆਂ ਦੀਆਂ ਬਣਾ ਕੇ ਦਿੱਤੀਆਂ ਹੋਈਆਂ ਰੋਟੀਆਂ, ਪਰੌਂਠੇ, ਚਟਣੀ ਅਤੇ ਉਹ ਚੀਜ਼ਾਂ ਬੜੀਆਂ ਵਧੀਆ ਸੀਗੀਆਂ। ਬੜੀ ਸੌਖੀ ਜ਼ਿੰਦਗੀ ਸੀ। ਨਾ ਤਾਂ ਉਦੋਂ ਪੜ੍ਹਨ ਵੇਲੇ ਕੋਈ ਫਿਕਰ ਸੀ, ਉਦੋਂ ਤਾਂ ਬਸ ਇਹੀ ਹੁੰਦਾ ਸੀ ਕਿ ਘਰ ਦੇ ਫੀਸ ਜੋਗੇ ਪੈਸੇ ਦੇ ਦੇਣ, ਖਾਣ ਪੀਣ ਨੂੰ ਮਿਲ ਜੇ, ਅਤੇ ਇਸ ਤੋਂ ਵਧੀਆ ਜ਼ਿੰਦਗੀ ਕੀ ਹੈ। ਅੱਜ ਇਸ ਮੋਬਾਈਲ ਨੇ ਸਾਨੂੰ ਹਰ ਰਿਸ਼ਤੇ ਤੋਂ ਅਲੱਗ ਕਰ ਦਿੱਤਾ, ਪਰ ਜਿਹੜੇ ਲੋਕ ਰਿਸ਼ਤਾ ਨਿਭਾਉਣ ਵਾਲੇ ਹੁੰਦੇ ਆ, ਉਹ ਨਿਭਾ ਹੀ ਜਾਂਦੇ ਨੇ।
ਜਿਵੇਂ ਕਹਿੰਦੇ ਨੇ, ਸੱਜਣਾ ਆਉਣ ਜਾਣ ਦੀਆਂ ਸਾਂਝਾਂ ਨੇ, ਲਾ ਕੇ ਭੁੱਲ ਜਾਣ ਨਾਲ ਤਾਂ ਦਰਖਤ ਵੀ ਸੁੱਕ ਜਾਂਦੇ ਨੇ। ਜੇ ਅਸੀਂ ਰਿਸ਼ਤੇਦਾਰਾਂ ਦੇ ਨਾਲ ਵਰਤਾਂਗੇ, ਜਾਵਾਂਗੇ, ਆਵਾਂਗੇ ਤਾਂ ਰਿਸ਼ਤੇ ਬਰਕਰਾਰ ਰਹਿ ਜਾਂਦੇ ਆ। ਨਹੀਂ ਤਾਂ ਅੱਜ ਦੀ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਕਹਿੰਦਾ ਹੈ ਕਿ ਮੈਂ ਕੀ ਲੈਣਾ ਯਾਰ ਉਸ ਤੋਂ, ਕਿਸੇ ਕੋਲ ਦੇਣ ਵਾਸਤੇ ਕੁਛ ਨਹੀਂ ਹੈਗਾ। ਪੈਸੇ ਵਾਲੇ ਨੂੰ ਤਾਂ ਹੰਕਾਰ ਹੀ ਇੰਨਾ ਕਿ ਮੈਂ ਹਰ ਕੰਮ ਪੈਸੇ ਨਾਲ ਕਰ ਲਾਂਗਾ, ਪਰ ਹਰ ਕੰਮ ਪੈਸੇ ਨਾਲ ਨਹੀਂ ਹੁੰਦਾ। ਜਿੱਥੇ ਪੈਸੇ ਦੀ ਲੋੜ ਆ ਉੱਥੇ ਪੈਸੇ ਹੀ ਕੰਮ ਆਊਗਾ। ਜਿੱਥੇ ਸਾਡੇ ਰਿਸ਼ਤੇ ਨਾਤੇ, ਭੈਣ ਭਰਾ, ਦੋਸਤ ਮਿੱਤਰ, ਸਕੇ ਸੰਬੰਧੀ ਕੰਮ ਆਉਂਦੇ ਆ, ਉੱਥੇ ਹੋਰ ਕੋਈ ਕੰਮ ਨਹੀਂ ਆਉਂਦਾ। ਸੋ ਅਸੀਂ ਮੋਬਾਈਲ ਦੀ ਟੈਕਨਾਲੋਜੀ ਨੂੰ ਇਸ ਅੱਜ ਦੀ ਜ਼ਿੰਦਗੀ ਦੇ ਨਾਲ ਜੁੜਿਆ ਦੇਖਦੇ ਹਾਂ ਤਾਂ ਇਹਦੇ ਬਹੁਤ ਸਾਰੇ ਫਾਇਦੇ ਆ। ਕੰਮ ਫਟਾਫਟ ਮਿੰਟੋ ਮਿੰਟੀ ਹੋ ਜਾਂਦੇ ਆ। ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਉਹ ਤੁਹਾਨੂੰ ਗੂਗਲ ਤੋਂ ਸਰਚ ਕਰੋ, ਨੈੱਟ ਤੋਂ ਸਰਚ ਕਰੋ, ਤੁਹਾਨੂੰ ਮਿਲ ਜਾਂਦੀ ਹੈ। ਪਰ ਦੋਸਤੋ, ਦੋਸਤੀ ਬਣਾ ਕੇ ਰੱਖਣ ਲਈ ਰਿਸ਼ਤਿਆਂ ਨੂੰ ਅਹਿਮੀਅਤ ਦੇਣੀ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਇਹ ਅਹਿਮੀਅਤ ਨਾ ਦਿੱਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋਸਤੀ ਨਾਂ ਦਾ ਜਿਹੜਾ ਰਿਸ਼ਤਾ ਗਾ ਸਾਡੀ ਜ਼ਿੰਦਗੀ 'ਚੋਂ, ਸਾਡੇ ਸਮਾਜ 'ਚੋਂ ਮਹਿਫੂਜ਼ ਹੋ ਜਾਊਗਾ, ਜਾਣੀ ਕਿ ਖਤਮ ਹੋ ਜਾਊਗਾ। ਕਿਉਂਕਿ ਇਹਨਾਂ ਟੈਕਨਾਲੋਜੀ ਵਾਲੀਆਂ ਚੀਜ਼ਾਂ ਨੇ ਬਹੁਤ ਸਾਰੀਆਂ ਚੀਜ਼ਾਂ ਸਾਡੇ ਤੋਂ ਖੋਹ ਲਈਆਂ ਨੇ। ਪਿਆਰ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਅੱਜ ਅਸੀਂ ਕਿਸੇ ਰਿਸ਼ਤੇਦਾਰ ਦੇ ਜਾਣਾ ਹੋਵੇ ਤਾਂ ਰਿਸ਼ਤੇਦਾਰ ਵੀ ਕਹਿੰਦੇ ਜੀ ਸਾਨੂੰ ਫੋਨ ਕਰ ਦਿਓ, ਦੱਸ ਦਿਓ ਤੁਸੀਂ ਕਦੋਂ ਆਉਣਾ। ਅੱਗੇ ਨਾ ਕੋਈ ਫੋਨ ਸੀ, ਕਦੇ ਚਿੱਠੀ ਜਾਂਦੀ ਸੀ, ਆਉਂਦੀ ਸੀ। ਉਹਨਾਂ ਚਿੱਠੀਆਂ ਵਾਲੇ ਰਿਸ਼ਤੇ, ਉਹਨਾਂ ਚਿੱਠੀਆਂ ਨੂੰ ਫਿਰ ਗੁਆਂਢੀਆਂ ਤੋਂ ਪੜ੍ਹਾ ਕੇ ਲਿਆਉਣੇ, ਜਿਸ ਪਰਿਵਾਰ ਦੇ ਵਿੱਚ ਕੋਈ ਪੜ੍ਹਿਆ ਨਹੀਂ ਹੁੰਦਾ ਸੀ, ਉਹ ਬੜਾ ਆਨੰਦ ਸੀਗਾ। ਫਿਰ ਸਾਰੇ ਪਰਿਵਾਰ ਨੇ ਉਹ ਚਿੱਠੀ ਨੂੰ ਸੁਣਨਾ ਅਤੇ ਘਰੇ ਗੱਲਾਂ ਕਰਨੀਆਂ। ਅਤੇ ਅੱਜ ਨਾ ਹੀ ਉਹ ਰਿਸ਼ਤੇ ਰਹੇ ਆ। ਚਿੱਠੀਆਂ ਚਪੱਠੀਆਂ ਦਾ ਕੰਮ ਤਾਂ ਅੱਜ ਇਹ ਖਤਮ ਹੀ ਹੋ ਗਿਆ। ਹਰ ਮੈਸੇਜ ਟਾਈਪ ਕਰੋ, ਮਿੰਟੋਂ ਸਕਿੰਟਾਂ ਦੇ ਵਿੱਚ ਹੀ ਤੁਸੀਂ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਸਕਦੇ ਹੋ। ਸੋਸ਼ਲ ਮੀਡੀਆ 'ਤੇ ਸਾਨੂੰ ਬਹੁਤ ਕੁਛ ਨਵਾਂ ਦੇਖਣ ਨੂੰ ਵੀ ਮਿਲ ਰਿਹਾ, ਚੰਗਾ ਵੀ ਮਿਲ ਰਿਹਾ, ਮਾੜੇ ਦੀ ਤਾਂ ਕੋਈ ਘਾਟ ਹੀ ਨਹੀਂ ਹੈ।
ਮਨੋਰੰਜਨ ਬਹੁਤ ਮਿਲ ਰਿਹਾ, ਛੋਟੀਆਂ ਛੋਟੀਆਂ ਰੀਲਾਂ ਲੋਕ ਬਣਾਉਂਦੇ ਆ। ਸੋ ਇਸ ਟੈਕਨੋਲੋਜੀ ਨੇ ਜਿੱਥੇ ਸਾਡੀ ਜ਼ਿੰਦਗੀ ਦੇ ਵਿੱਚ ਵੱਡਾ ਇਨਕਲਾਬ ਲਿਆਂਦਾ, ਕ੍ਰਾਂਤੀ ਲਿਆਂਦੀ ਹੈ, ਉੱਥੇ ਇਸ ਟੈਕਨੋਲੋਜੀ ਨੇ ਸਾਡੇ ਰਿਸ਼ਤਿਆਂ ਨੂੰ ਖਤਮ ਕਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਦੋਸਤੀ ਬੜਾ ਨਿੱਘਾ ਤੇ ਬੜਾ ਪਿਆਰਾ ਰਿਸ਼ਤਾ ਹੈ। ਜੇਕਰ ਦੋਨੋਂ ਦੋਸਤ ਨਿਭਾਉਣ ਦੇ ਵਿੱਚ ਆਪਣੀ ਭੂਮਿਕਾ ਨੂੰ ਅਦਾ ਕਰਨ। ਸੋ ਇਹ ਸਾਡਾ ਸੀ ਅੱਜ ਦੋਸਤੀ ਦਾ ਫਿੱਕਾ ਪੈਂਦੇ ਰਿਸ਼ਤਿਆਂ ਤੇ ਇੱਕ ਝਾਤ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਨਾਲ ਜੁੜਾਂਗੇ, ਕੋਈ ਨਵਾਂ ਵਿਸ਼ਾ ਲੈ ਕੇ। ਤੇ ਜੇਕਰ ਤੁਹਾਨੂੰ ਇਹ ਸਾਡੀਆਂ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਤਾਂ ਤੁਸੀਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਦਿੱਤਾ ਘੰਟੀ ਦਾ ਬਟਨ ਦਬਾ ਦਿਓ। ਮਿਲਦੇ ਹਾਂ ਕੱਲ੍ਹ ਨੂੰ ਇਸੇ ਵੇਲੇ ਇਸੇ ਚੈਨਲ ਤੇ। ਧੰਨਵਾਦ ਜੀ।
Me, me, me.